ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਮੱਕੀ ਹੈ ਵੀਰੇ, ਮੱਕੀ ਦੀ ਵੀਡੀਓ ਪਾਉਣੀ ਹੈ। ਹਰੇਕ ਟਾਂਡੇ ਨੂੰ ਦੋ ਜਾਂ ਦੋ, ਦੋ ਜਾਂ ਤਿੰਨ, ਦੋ ਜਾਂ ਤਿੰਨ ਛੱਲੀਆਂ ਲੱਗੀਆਂ ਨੇ। ਇਹ ਹੈ, ਹਜੇ ਹੈਗੀ ਤਾਂ ਖੜਦੀ, ਤਾਂ ਕਰਕੇ ਆਪਾਂ ਨੇ ਪਹਿਲਾਂ ਹੀ ਵੀਡੀਓ ਪਾਤੀ ਵੀ ਕੋਈ ਬੰਦਾ ਹੁੰਦਾ ਘੱਟੋ ਘੱਟ 15 ਫੁੱਟ ਕੱਦ ਆ ਮੱਕੀ ਦਾ। ਇਹ ਚੱਕਰ, 2 ਕਿੱਲੇ ਮੱਕੀ ਐਡ ਲਵਾਉਣੀ ਹੈ ਭਰਾ। ਇਹ ਚੱਕਰ, ਇਹ ਐਡ ਲਵਾ ਦੀ ਸਮਾਰ ਕੇ ਇਹ ਵੀਰ ਬਣ ਕੇ। ਇਹ 2 ਕਿੱਲੇ ਮੱਕੀ, ਕੋਈ ਵੀ ਮੇਰਾ ਵੀਰ ਭਰਾ ਚਾਰ ਵਾਲਾ ਹੋਵੇ ਤਾਂ ਸੰਪਰਕ ਕਰ ਸਕਦਾ। ਮੋਬਾਈਲ ਆਪਣਾ ਹੈਗਾ 8437574190, 8437574190, 8437574190। ਹਰੇਕ ਟਾਂਡੇ ਨੂੰ ਦੋ, ਤਿੰਨ ਵੀ ਨੇ, ਦੋ ਵੀ ਨੇ, ਤਿੰਨ ਵੀ ਨੇ, ਦੋ ਵੀ ਨੇ। ਇਹ ਛੱਲੀ ਹਰੇਕ ਟਾਂਡੇ ਨੂੰ ਆ। ਇਹ ਦੋ ਤੋਂ ਇੱਕ ਤਾਂ ਕਿਸੇ ਨੂੰ ਹੈ ਹੀ ਨਹੀਂ ਹੈਗੀ। ਇਹ ਇੱਕ ਤਾਂ ਕਿਸੇ ਨੂੰ ਹੈ ਨਹੀਂ ਜਮੀ। ਇਹ ਜਾਂ ਤਿੰਨ ਨੇ ਜਾਂ ਦੋ ਨੇ, ਜਾਂ ਤਿੰਨ ਨੇ ਜਾਂ ਦੋ ਨੇ। ਇਹ 2 ਕਿੱਲੇ ਮੱਕੀ ਹੈ ਪੂਰੀ। ਇਹ ਮੋਬਾਈਲ ਹੈ 8437574190, ਏਰੀਆ ਰਾਏਕੋਟ।
ਕੰਬਾਈਨ ਵਿਕਾਊ ਹੈ ਜੀ, Harmeet combine 2023 model, first party, rate 18,70,000, area Lehragaga. Screen ਤੇ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਹਰਮੀਤ ਕੰਬਾਈਨ ਹੈ ਜੀ, ਫਸਟ ਪਾਰਟੀ ਹੈ, ਲੋਕੇਸ਼ਨ ਲਹਿਰਾ ਗਾਗਾ ਦੀ ਹੈ, 2023 ਮਾਡਲ ਹੈ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਹੈ 18,70,000। 99153 54378, ਇਸ ਨੰਬਰ ਤੇ ਫੋਨ ਕਰਕੇ ਤੁਸੀਂ Harmeet combine 2023 model, first party, 18,70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਲਹਿਰਾ ਗਾਗਾ ਏਰੀਆ ਦੇ ਵਿੱਚ ਖੜੇ, ਜਾ ਕੇ ਚੈੱਕ ਕਰੋ। ਆਰਮੀ ਵਾਲੀ ਟਰਾਲੀ ਵਿਕਾਊ ਹੈ ਜੀ, ਆਰਮੀ ਵਾਲੀ ਟਰਾਲੀ ਵਿਕਾਊ ਹੈ ਜੀ, ਨਵੀਂ ਕੰਡੀਸ਼ਨ ਹੈ, ਏਰੀਆ ਬਿਆਸ ਅੰਮ੍ਰਿਤਸਰ, ਨਵੀਂ ਕੰਡੀਸ਼ਨ ਹੈ ਜੀ। ਆਰਮੀ ਵਾਲੀ ਟਰਾਲੀ ਵਿਕਾਊ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 95,000 ਰੁਪਏ ਇਹਦਾ ਰੇਟ ਰੱਖਿਆ ਗਿਆ। ਖਰੀਦਣ ਦੇ ਲਈ ਤੁਸੀਂ ਨੰਬਰ ਨੋਟ ਕਰ ਲਓ। ਏਰੀਆ ਜੀ ਬਿਆਸ ਅੰਮ੍ਰਿਤਸਰ, 8009440002, 8009440002। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਰਮੀ ਵਾਲੀ ਟਰਾਲੀ ਨਵੀਂ ਕੰਡੀਸ਼ਨ ਦੀ 95,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਅੱਜ ਦੀ ਪਸੰਦ ਆਈ, ਵੀਡੀਓ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਰਾਇਲ ਐਨਫੀਲਡ ਹਿਮਾਲੀ ਮਾਡਲ 2024 ਮੋਟਰਸਾਈਕਲ ਵਿਕਾਊ ਹੈ ਜੀ, PV number ਹੈ ਜੀ, ਏਰੀਆ ਖਨੌਰੀ ਮੰਡੀ, ਰੇਟ 2,45,000। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ ਤੇ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 81462 39823। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਮੋਟਰਸਾਈਕਲ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ, ਨੰਬਰ ਤੇ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਫੋਰਡ 3600 ਟਰੈਕਟਰ ਵਿਕਾਊ, 1987 ਮਾਡਲ, ਏਰੀਆ ਫਾਜ਼ਿਲਕਾ, ਰੇਟ 1 ਲੱਖ। ਇਸ ਵੀਰ ਨੇ ਵੀ ਬਹੁਤ ਹੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਕੰਡੀਸ਼ਨ ਹੈ ਜਿਹੜੀ ਘਰ ਬੈਠੇ ਹੀ ਦੇਖ ਸਕਦੇ ਹੋ, ਤੁਹਾਨੂੰ ਜਾਣ ਦੀ ਵੀ ਜ਼ਰੂਰਤ ਨਹੀਂ ਹੈਗੀ। ਇੰਨੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਚਾਰ ਚੁਫੇਰੇ ਦੇਖੋ ਜੀ ਟਰੈਕਟਰ ਦੀ ਕੰਡੀਸ਼ਨ ਤੇ ਉਸ ਤੋਂ ਬਾਅਦ ਤੁਸੀਂ ਵੀਰ ਦਾ ਕਰੋ ਨੰਬਰ ਨੋਟ। 1 ਲੱਖ ਰੁਪਏ ਰੇਟ ਰੱਖਿਆ ਗਿਆ, ਫਾਜ਼ਿਲਕਾ ਏਰੀਆ, 1987 ਮਾਡਲ ਹੈ। 98144 86058 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਪਿੱਛੇ ਜਿਹੇ ਅਸੀਂ ਵੀਡੀਓ ਦੇ ਵਿੱਚ ਬੋਲੇ ਸੀ ਕਿ ਬਰਸਾਤ ਦਾ ਮੌਸਮ ਚੱਲ ਰਿਹਾ ਜੀ ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਇੱਕ ਦਰਖਤ ਜ਼ਰੂਰ ਲਾਇਓ, ਚਾਹੇ ਉਹ ਖੇਤਾਂ ਦੇ ਸਾਈਡਾਂ ਤੇ ਹੋਵੇ ਤੇ ਚਾਹੇ ਉਹ ਸੜਕਾਂ ਤੇ ਹੋਵੇ। ਜਿਹੜੇ ਲਾ ਚੁੱਕੇ ਨੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਨਿਸ਼ਾਨ ਡਸਟਰ ਗੋ ਗੱਡੀ ਵਿਕਾਊ ਹੈ, 2019 ਮਾਡਲ, ਏਰੀਆ ਪਿੰਡ ਚਾਂਗਲੀ ਧੂਰੀ ਸੰਗਰੂਰ ਹੈ ਜੀ। 98728 62072 ਇਸ ਨੰਬਰ ਤੇ ਫੋਨ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਬਾਕੀ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ। ਵੀਰ ਨੇ ਬਹੁਤ ਹੀ ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ, ਕੋਈ ਸਕ੍ਰੈਚ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗਾ ਜੀ। ਤੇ ਜੇਕਰ ਕਾਗਜ਼ਾਂ ਦੀ ਗੱਲ ਕਰੀਏ, ਕਾਗਜ਼ ਵਗੈਰਾ ਪੂਰੇ ਨੇ ਜੀ। ਤੇ ਬਾਕੀ ਵੀਰ ਨੇ ਵਧੀਆ, ਦੇਖੋ ਤੁਸੀਂ ਗੱਡੀ ਦੀ ਕਿੰਨੀ ਸਾਂਭ ਸੰਭਾਲ ਕੀਤੀ ਹੋਈ ਹੈ ਤੇ ਇੱਕ ਵੀ ਸਕ੍ਰੈਚ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ। ਬਸ ਤੁਸੀਂ ਜਾ ਕੇ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਜੀ ਤੇ ਜਿਹੜੀ ਗੱਡੀ ਹੈ ਤੁਸੀਂ ਖਰੀਦ ਸਕਦੇ ਹੋ। ਤੇ ਗੱਡੀ ਪੰਜਾਬ ਨੰਬਰ ਹੈ ਜੀ, ਇੱਕ ਵਾਰ ਫੇਰ ਨੋਟ ਕਰ ਲਓ ਨੰਬਰ, 19 ਮਾਡਲ ਹੈ, ਰੇਟ ਫੋਨ ਤੇ ਦੱਸਿਆ ਜਾਊਗਾ ਜੀ। 98728 62072 ਇਸ ਨੰਬਰ ਤੇ ਫੋਨ ਕਰਕੇ ਨਿਸ਼ਾਨ ਡਸਟਰ ਗੋ ਗੱਡੀ 2019 ਮਾਡਲ, ਤੁਸੀਂ ਇਹ ਨੰਬਰ ਤੇ ਫੋਨ ਕਰਕੇ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਹੀਰੋ HF deluxe motorcycle ਵਿਕਾਊ ਹੈ। ਹੀਰੋ HF deluxe motorcycle ਵਿਕਾਊ ਹੈ ਜੀ, 2021 ਮਾਡਲ, 15,000 ਚੱਲਿਆ, ਰੇਟ 42,000, ਏਰੀਆ ਭਿੱਖੀ ਵਿੰਡ ਤਰਨਤਾਰਨ। 42,000 ਰੁਪਏ ਰੇਟ ਰੱਖੇ ਗਏ। 21 ਮਾਡਲ ਹੈ, 15,000 ਚੱਲਿਆ, ਭਿੱਖੀ ਵਿੰਡ ਤਰਨਤਾਰਨ ਏਰੀਆ, 81091 40032 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਤਾਂ ਜਿੰਨੇ ਵੀ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਹਾਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ।
31 ਵਿਸਵੇ ਪਿੰਡ ਦੀ ਨਿਆਈ ਵਾਲੀ ਜ਼ਮੀਨ ਵਿਕਾਊ ਹੈ। ਡੇਢ ਦਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ ਜ਼ਮੀਨ 'ਚ। ਏਰੀਆ ਪਿੰਡ ਰੰਗੀਆਂ ਨੇੜੇ ਡੈਲੋਂ, ਜਮਾ ਪਿੰਡ ਦੇ ਨਾਲ। ਰੇਟ 27 ਲੱਖ ਰੁਪਇਆ ਡਿਮਾਂਡ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ, ਜ਼ਮੀਨ ਜਮਾ ਪਿੰਡ ਦੇ ਨਾਲ ਹੈ ਜੀ ਤੇ ਵਿੱਚ ਮੋਟਰ ਲੱਗੀ ਹੋਈ ਹੈ ਜੀ। 27 ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, 7884404127। ਇਸ ਨੰਬਰ ਤੇ ਫੋਨ ਕਰਕੇ 31 ਵਿਸਵੇ ਨਿਆਈ ਵਾਲੀ ਜ਼ਮੀਨ, ਡੇਢ ਦੀ ਮੋਟਰ ਹੈ ਵਿੱਚ, 27 ਲੱਖ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। 27 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਨੰਬਰ ਦਿੱਤਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। 73 ਵਿੱਘੇ ਜ਼ਮੀਨ ਵਿਕਾਊ ਹੈ ਜੀ। 30 ਵਿੱਘੇ ਖਜੂਰ ਦਾ ਬਾਗ ਲੱਗਿਆ। NH 62 highway ਤੇ 14 ਵਿੱਘੇ ਦਾ ਫਰੰਟ ਹੈ ਜੀ। ਨਹਿਰੀ ਜ਼ਮੀਨ ਹੈ, ਦੋ ਮੋਟਰਾਂ, ਪਾਣੀ ਵਾਲਾ ਡੱਗ, ਮਕਾਨ ਬਣਿਆ ਜੀ। ਏਰੀਆ ਬੀਕਾਨੇਰ, ਰੇਟ ਹੈ 12 ਕਰੋੜ। 12 ਕਰੋੜ ਰੁਪਏ ਰੇਟ ਰੱਖਿਆ ਗਿਆ। ਪਾਣੀ ਵਾਲਾ ਡੱਗ ਬਣਿਆ, ਮਕਾਨ ਵੀ ਬਣਿਆ ਜੀ। ਨਹਿਰੀ ਜ਼ਮੀਨ ਹੈ, ਦੋ ਮੋਟਰਾਂ ਨੇ ਜੀ। 90411 25561, 90411 25561, ਇਸ ਨੰਬਰ ਤੇ ਫੋਨ ਕਰਕੇ 73 ਵਿੱਘੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।